ਹਾਂਜੀ ਮਾਈ ਜੀ।
ਹਾਂਜੀ, ਸਭ ਸੰਗਤਾਂ ਨੂੰ ਜੈ ਦਾਤਿਆਂ ਦੀ, ਜੈ ਮੰਮੀ ਸਰਕਾਰ ਦੀ। ਸਭ ਸੰਗਤਾਂ ਨੂੰ ਬਾਬਾ ਬਦੁੱਲੇ ਸ਼ਾਹ ਜੀ ਦੇ ਵੱਡੀਆਂ ਸਰਕਾਰਾਂ ਦੇ ਮੇਲੇ ਦੀਆਂ ਲੱਖ ਲੱਖ ਮੁਬਾਰਕਾਂ। ਤੇ ਮੈਂ ਦਰਬਾਰ ਦਾਤਾ ਅਲੀ ਅਹਿਮਦ ਸਰਕਾਰ ਕਾਦਰੀ, ਦਰਬਾਰ ਮੰਮੀ ਸ਼ੀਲਾ ਸਰਕਾਰ ਸਾਬਰੀ ਤੇ ਮੈਂ ਸੋਨੀਆ ਮਹੰਤ ਫੂਕਾਂ ਵਾਲੀ ਸਾਬਰੀ ਖੁਸ਼ ਹੋ ਕੇ ਮੇਲੇ ਦੀ ਸਭ ਸੰਗਤ ਨੂੰ ਵਧਾਈ ਦੇ ਰਹੀ ਹਾਂ ਔਰ ਖੁੱਲ੍ਹਾ ਸੱਦਾ ਦੇ ਰਹੀ ਹਾਂ। ਸਭ ਸੰਗਤਾਂ ਨੇ ਆਉਣਾ ਹੁੰਮ ਹੁਮਾ ਕੇ ਮੰਮੀ ਜੀ ਦੇ ਡੇਰੇ ਤੇ। ਸ਼ੀਲਾ ਮੰਮੀ ਜੀ ਦੇ ਬਹੁਤ ਜਿੱਦਾਂ ਪਿਆਰ ਨਾਲ ਪਹਿਲਾਂ ਮੇਲਾ ਹੁੰਦਾ ਸੀ, ਉੱਦਾਂ ਹੀ ਮੇਲਾ ਲੱਗ ਰਿਹਾ ਆ। ਦਾ ਆਪਣੇ ਸੰਗਤਾਂ ਨੂੰ ਸਾਰੀਆਂ ਨੂੰ ਤਕੀਦ ਆ ਕਿ ਦਰਬਾਰ ਤੇ ਪਹੁੰਚਣਾ, ਰੌਣਕ ਮੇਲੇ ਦੀ ਵਧਾਉਣੀ ਔਰ ਮਿੱਠੀਆਂ ਮੁਰਾਦਾਂ ਪਾਉਣੀਆਂ, ਦਾਤਿਆਂ ਦੀਆਂ ਦੁਆਵਾਂ ਲੈ ਕੇ ਜਾਣਾ ਤੇ ਆਪਣੀਆਂ ਖੁਸ਼ੀਆਂ ਨਾਲ ਝੋਲੀਆਂ ਭਰ ਕੇ ਲੈ ਕੇ ਜਾਣਾ ਤੇ ਮੇਲੇ ਦੇ ਵਿੱਚ ਪਹੁੰਚ ਕੇ ਸਭ ਸੰਗਤਾਂ ਨੇ ਮੇਲੇ ਦੀ ਰੌਣਕ ਵਧਾਉਣੀ ਆ। ਔਰ ਸਭ ਸੰਗਤਾਂ ਨੂੰ ਜੈ ਦਾਤਿਆਂ ਦੀ। ਜਿੰਨੀ ਦੇਸ਼ ਪ੍ਰਦੇਸ਼ 'ਚ ਮੰਮੀ ਜੀ ਦੀ ਸੰਗਤ ਆ, ਮੇਰੇ ਬਾਬਾ ਜੀ ਦੀ ਸੰਗਤ, ਮੇਰੇ ਦਾਤਿਆਂ ਦੀ ਸੰਗਤ ਆ, ਸਭ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਖੁੱਲ੍ਹਾ ਸੱਦਾ ਆ ਤੇ ਪਹੁੰਚਣਾ ਆ ਖੁਸ਼ ਹੋ ਕੇ ਮੰਮੀ ਜੀ ਦੇ ਦਰਬਾਰ ਤੇ। ਮੰਮੀ ਜੀ ਦੇ ਪਿਆਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਮੇਰੇ ਵੱਲੋਂ। ਜੈ ਦਾਤਿਆਂ ਦੀ, ਜੈ ਮੰਮੀ ਸਰਕਾਰ। ਹਾਂਜੀ, ਉਨੱਤੀ ਤਰੀਕ ਦੇ ਚਿਰਾਗ ਆ, ਉਨੱਤੀ ਦੀ ਮਹਿਫਲ ਆ, ਤੀਹ ਦੀ ਵੀ ਮਹਿਫਲ ਆ, ਪਹਿਲੀ ਤਰੀਕ ਨੂੰ ਵੀ ਮਹਿਫਲ ਆ ਤੇ ਔਰ ਦੋ ਤਰੀਕ ਨੂੰ ਵੀ ਮਹਿਫਲ ਆ, ਤਿੰਨ ਤਰੀਕ ਦੀ ਚੱਦਰ ਆ। ਮਹਿਫਲ ਸ਼ਾਮ ਨੂੰ ਛੇ ਵਜੇ ਸ਼ੁਰੂ ਕੀਤੀ ਜਾਊਗੀ, ਬਾਰਾਂ ਵਜੇ ਤੱਕ ਹੋਊਗੀ। ਖੁਸ਼ ਹੋ ਕੇ ਆਉਣਾ। ਵੱਡੇ ਵੱਡੇ ਕਲਾਕਾਰ ਆ ਰਹੇ ਨੇ, ਮਾਸ਼ਾ ਅਲੀ ਆ ਰਿਹਾ ਆ, ਸੁਖਨਾ ਬਲਰਾਜ ਬਿਲਗਾ ਆ ਰਿਹਾ ਆ, ਪੁਨੀਤ ਖਾਨ ਆ ਰਿਹਾ ਆ, ਰਜ਼ਾ ਖਾਨ ਆ ਰਹੀ ਆ ਤੇ ਮੀਨੂ ਟਵਾਲ ਆ ਰਹੀ ਆ, ਹੋਰ ਬੜੇ ਬੀਜੇ ਮਾਨ ਆ ਰਿਹਾ, ਹੋਰ ਬੜੇ ਕਲਾਕਾਰ ਆ ਰਹੇ ਨੇ। ਖੁਸ਼ ਹੋ ਕੇ ਆਉਣਾ। ਸਭ ਸੰਗਤਾਂ ਨੂੰ ਜੈ ਦਾਤਿਆਂ, ਜੈ ਮਾਮਾ।
ਹਾਂਜੀ ਮਾਈ ਜੀ।
ਹਾਂਜੀ, ਸਭ ਸੰਗਤਾਂ ਨੂੰ ਜੈ ਦਾਤਿਆਂ ਦੀ, ਜੈ ਮੰਮੀ ਸਰਕਾਰ ਦੀ। ਸਭ ਸੰਗਤਾਂ ਨੂੰ ਬਾਬਾ ਬਦੁੱਲੇ ਸ਼ਾਹ ਜੀ ਦੇ ਵੱਡੀਆਂ ਸਰਕਾਰਾਂ ਦੇ ਮੇਲੇ ਦੀਆਂ ਲੱਖ ਲੱਖ ਮੁਬਾਰਕਾਂ। ਤੇ ਮੈਂ ਦਰਬਾਰ ਦਾਤਾ ਅਲੀ ਅਹਿਮਦ ਸਰਕਾਰ ਕਾਦਰੀ, ਦਰਬਾਰ ਮੰਮੀ ਸ਼ੀਲਾ ਸਰਕਾਰ ਸਾਬਰੀ ਤੇ ਮੈਂ ਸੋਨੀਆ ਮਹੰਤ ਫੂਕਾਂ ਵਾਲੀ ਸਾਬਰੀ ਖੁਸ਼ ਹੋ ਕੇ ਮੇਲੇ ਦੀ ਸਭ ਸੰਗਤ ਨੂੰ ਵਧਾਈ ਦੇ ਰਹੀ ਹਾਂ ਔਰ ਖੁੱਲ੍ਹਾ ਸੱਦਾ ਦੇ ਰਹੀ ਹਾਂ। ਸਭ ਸੰਗਤਾਂ ਨੇ ਆਉਣਾ ਹੁੰਮ ਹੁਮਾ ਕੇ ਮੰਮੀ ਜੀ ਦੇ ਡੇਰੇ ਤੇ। ਸ਼ੀਲਾ ਮੰਮੀ ਜੀ ਦੇ ਬਹੁਤ ਜਿੱਦਾਂ ਪਿਆਰ ਨਾਲ ਪਹਿਲਾਂ ਮੇਲਾ ਹੁੰਦਾ ਸੀ, ਉੱਦਾਂ ਹੀ ਮੇਲਾ ਲੱਗ ਰਿਹਾ ਆ। ਦਾ।
ਆਪਣੇ ਸੰਗਤਾਂ ਨੂੰ ਸਾਰੀਆਂ ਨੂੰ ਤਕੀਦ ਆ ਕਿ ਦਰਬਾਰ ਤੇ ਪਹੁੰਚਣਾ, ਰੌਣਕ ਮੇਲੇ ਦੀ ਵਧਾਉਣੀ ਔਰ ਮਿੱਠੀਆਂ ਮੁਰਾਦਾਂ ਪਾਉਣੀਆਂ, ਦਾਤਿਆਂ ਦੀਆਂ ਦੁਆਵਾਂ ਲੈ ਕੇ ਜਾਣਾ ਤੇ ਆਪਣੀਆਂ ਖੁਸ਼ੀਆਂ ਨਾਲ ਝੋਲੀਆਂ ਭਰ ਕੇ ਲੈ ਕੇ ਜਾਣਾ ਤੇ ਮੇਲੇ ਦੇ ਵਿੱਚ ਪਹੁੰਚ ਕੇ ਸਭ ਸੰਗਤਾਂ ਨੇ ਮੇਲੇ ਦੀ ਰੌਣਕ ਵਧਾਉਣੀ ਆ। ਔਰ ਸਭ ਸੰਗਤਾਂ ਨੂੰ ਜੈ ਦਾਤਿਆਂ ਦੀ। ਜਿੰਨੀ ਦੇਸ਼ ਪ੍ਰਦੇਸ਼ 'ਚ ਮੰਮੀ ਜੀ ਦੀ ਸੰਗਤ ਆ, ਮੇਰੇ ਬਾਬਾ ਜੀ ਦੀ ਸੰਗਤ, ਮੇਰੇ ਦਾਤਿਆਂ ਦੀ ਸੰਗਤ ਆ, ਸਭ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਖੁੱਲ੍ਹਾ ਸੱਦਾ ਆ ਤੇ ਪਹੁੰਚਣਾ ਆ ਖੁਸ਼ ਹੋ ਕੇ ਮੰਮੀ ਜੀ ਦੇ ਦਰਬਾਰ ਤੇ। ਮੰਮੀ ਜੀ ਦੇ ਪਿਆਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਮੇਰੇ ਵੱਲੋਂ। ਜੈ ਦਾਤਿਆਂ ਦੀ, ਜੈ ਮੰਮੀ ਸਰਕਾਰ। ਹਾਂਜੀ, ਉਨੱਤੀ ਤਰੀਕ ਦੇ ਚਿਰਾਗ ਆ, ਉਨੱਤੀ ਦੀ ਮਹਿਫਲ ਆ, ਤੀਹ ਦੀ ਵੀ ਮਹਿਫਲ ਆ, ਪਹਿਲੀ ਤਰੀਕ ਨੂੰ ਵੀ ਮਹਿਫਲ ਆ ਤੇ ਔਰ ਦੋ ਤਰੀਕ ਨੂੰ ਵੀ ਮਹਿਫਲ ਆ, ਤਿੰਨ ਤਰੀਕ ਦੀ ਚੱਦਰ ਆ। ਮਹਿਫਲ ਸ਼ਾਮ ਨੂੰ ਛੇ ਵਜੇ ਸ਼ੁਰੂ ਕੀਤੀ ਜਾਊਗੀ, ਬਾਰਾਂ ਵਜੇ ਤੱਕ ਹੋਊਗੀ। ਖੁਸ਼ ਹੋ ਕੇ ਆਉਣਾ। ਵੱਡੇ ਵੱਡੇ ਕਲਾਕਾਰ ਆ ਰਹੇ ਨੇ, ਮਾਸ਼ਾ ਅਲੀ ਆ ਰਿਹਾ ਆ, ਸੁਖਨਾ ਬਲਰਾਜ ਬਿਲਗਾ ਆ ਰਿਹਾ ਆ, ਪੁਨੀਤ ਖਾਨ ਆ ਰਿਹਾ ਆ, ਰਜ਼ਾ ਖਾਨ ਆ ਰਹੀ ਆ ਤੇ ਮੀਨੂ ਟਵਾਲ ਆ ਰਹੀ ਆ, ਹੋਰ ਬੜੇ ਬੀਜੇ ਮਾਨ ਆ ਰਿਹਾ, ਹੋਰ ਬੜੇ ਕਲਾਕਾਰ ਆ ਰਹੇ ਨੇ। ਖੁਸ਼ ਹੋ ਕੇ ਆਉਣਾ ਸਭ ਸੰਗਤਾਂ ਨੂੰ। ਜੈ ਦਾਤਿਆਂ, ਜੈ ਮਾਮਾ।
ਹਾਂਜੀ ਮਾਈ ਜੀ।
ਹਾਂਜੀ, ਸਭ ਸੰਗਤਾਂ ਨੂੰ ਜੈ ਦਾਤਿਆਂ ਦੀ, ਜੈ ਮੰਮੀ ਸਰਕਾਰ ਦੀ। ਸਭ ਸੰਗਤਾਂ ਨੂੰ ਬਾਬਾ ਅਬਦੁੱਲੇ ਸ਼ਾਹ ਜੀ ਦੇ ਵੱਡੀਆਂ ਸਰਕਾਰਾਂ ਦੇ ਮੇਲੇ ਦੀਆਂ ਲੱਖ ਲੱਖ ਮੁਬਾਰਕਾਂ। ਤੇ ਮੈਂ ਦਰਬਾਰ ਦਾਤਾ ਅਲੀ ਅਹਿਮਦ ਸਰਕਾਰ ਕਾਦਰੀ, ਦਰਬਾਰ ਮੰਮੀ ਸ਼ੀਲਾ ਸਰਕਾਰ ਸਾਬਰੀ ਤੇ ਮੈਂ ਸੋਨੀਆ ਮਹੰਤ ਫੂਕਾਂ ਵਾਲੀ ਸਾਬਰੀ ਖੁਸ਼ ਹੋ ਕੇ ਮੇਲੇ ਦੀ ਸਭ ਸੰਗਤ ਨੂੰ ਵਧਾਈ ਦੇ ਰਹੀ ਹਾਂ ਔਰ ਖੁੱਲ੍ਹਾ ਸੱਦਾ ਦੇ ਰਹੀ ਹਾਂ। ਸਭ ਸੰਗਤਾਂ ਨੇ ਆਉਣਾ ਹੁੰਮ ਹੁਮਾ ਕੇ ਮੰਮੀ ਜੀ ਦੇ ਡੇਰੇ ਤੇ। ਸ਼ੀਲਾ ਮੰਮੀ ਜੀ ਦੇ ਬਹੁਤ ਜਿੱਦਾਂ ਪਿਆਰ ਨਾਲ ਪਹਿਲਾਂ ਮੇਲਾ ਹੁੰਦਾ ਸੀ, ਉੱਦਾਂ ਹੀ ਮੇਲਾ ਲੱਗ ਰਿਹਾ ਆ। ਦਾ ਆਪਣੇ ਸੰਗਤਾਂ ਨੂੰ ਸਾਰੀਆਂ ਨੂੰ ਤਕੀਦ ਆ ਕਿ ਦਰਬਾਰ ਤੇ ਪਹੁੰਚਣਾ, ਰੌਣਕ ਮੇਲੇ ਦੀ ਵਧਾਉਣੀ ਔਰ ਮਿੱਠੀਆਂ ਮੁਰਾਦਾਂ ਪਾਉਣੀਆਂ, ਦਾਤਿਆਂ ਦੀਆਂ ਦੁਆਵਾਂ ਲੈ ਕੇ ਜਾਣਾ ਤੇ ਆਪਣੀਆਂ ਖੁਸ਼ੀਆਂ ਨਾਲ ਝੋਲੀਆਂ ਭਰ ਕੇ ਲੈ ਕੇ ਜਾਣਾ ਤੇ ਮੇਲੇ ਦੇ ਵਿੱਚ ਪਹੁੰਚ ਕੇ ਸਭ ਸੰਗਤਾਂ ਨੇ ਮੇਲੇ ਦੀ ਰੌਣਕ ਵਧਾਉਣੀ ਆ। ਔਰ ਸਭ ਸੰਗਤਾਂ ਨੂੰ ਜੈ ਦਾਤਿਆਂ ਦੀ। ਜਿੰਨੀ ਦੇ।